ਰਿਸ਼ਤਾ ਤੈਅ ਕਰਨ ਨੂੰ ਲੈ ਕੇ ਦੋ ਧਿਰਾਂ 'ਚ ਹੋਈ ਝੜਪ।
ਕਿ ਰਿਸ਼ਤਾ ਕਰਵਾਇਆ ਸੀ ਇਹਨਾਂ ਦਾ ਤੇ ਇਹਨਾਂ ਨੇ ਛਡਵਾਇਆ ਲਾਗੋਂ। ਉਹ ਮਾਰਦੇ ਸੀ ਤੇ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ ਸਹੁਰਾ। ਤੇ ਉਹ ਕਹਿੰਦੇ ਕਿ ਸਹੁਰੇ ਦਾ ਕੀ ਕੰਮ ਆ ਗਾਲਾਂ ਕੱਢਣ ਦਾ, ਰਿਸ਼ਤਾ ਜੋ ਕਰਵਾਇਆ ਸੀ। ਉਹ ਕਹਿੰਦੇ ਘਰ ਵਾਲਾ ਕੱਢੇ ਭਾਵੇਂ ਨਾ ਕੱਢੇ।
ਦੋਨਾਂ ਧਿਰਾਂ ਵੱਲੋਂ ਕੀਤੀ ਗਈ ਹਵਾਈ ਫਾਇਰਿੰਗ ਤੇ ਸੁੱਟੇ ਗਏ ਪੈਟਰੋਲ ਬੰਬ।
ਇਹਦੇ ਮੁੰਡੇ ਨੂੰ ਇਹ ਰਿਸ਼ਤਾ ਕਰਾ ਬੈਠੇ ਆ। ਉਹ ਬਸ ਕੁੜੀ ਨੂੰ ਇਹ ਗੰਦ ਬੜੀਆਂ ਨੰਗਾ ਹੀ ਗੰਦ ਬਕਦਾ ਸੀ ਮੇਰੇ ਨਾਲ, ਇਹ ਵੀ ਹਿਸਾਬ ਨਾਲ ਮੇਰੇ ਨਾਲ ਸੱਟ ਹੋ ਜੇ, ਕਿਸ ਤਰ੍ਹਾਂ ਹੋ ਜੇ। ਕੁੜੀ ਨੇ ਆਣ ਕੇ ਮੇਰੇ ਗਾੜੀ ਸਾਡੀ ਗਾੜੀ ਰੋਣਾ ਵੀ ਬੀਬੀ ਮੈਨੂੰ ਮਾੜੀ ਆਖਣਾ ਵੇਂਦਾ ਜੇ, ਤੇ ਨਾ ਚੱਲ ਜੇ ਹੁਣ ਆ ਜਾਂਦੀ, ਅਸੀਂ ਕਿਸ ਤਰ੍ਹਾਂ ਨੂੰ ਘਰੋਂ ਬਾਹਰ ਕੱਢ।
ਘਰਾਂ ਦੀ ਕੀਤੀ ਭੰਨ ਤੋੜ ਤੇ ਰੱਜ ਕੇ ਕੀਤੀ ਇੱਕ ਦੂਜੇ ਤੇ ਪੱਥਰਬਾਜ਼ੀ।
ਪੰਜਾਹ ਹਜ਼ਾਰ ਰੁਪਈਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ। ਤੇ ਉੱਥੋਂ ਥੋੜੀ ਜਿਹੀ ਦੀ ਗੱਲ ਛਿੜ ਗਈ, ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ ਉਹਦਾ ਸੁਨਾਹ ਭੇਜਿਆ। ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਅੰਦਰ ਪੁੱਛਣ ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੀ ਉਹਨੂੰ ਕੁੱਟਿਆ ਕਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ, ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ। ਅਸੀਂ ਭੱਜ ਕੇ ਅੰਦਰ ਵੜ ਗਏ ਆ ਤੇ ਅੱਗ ਲਾ ਦਿੱਤੀ ਇਹਨਾਂ ਨੇ ਪੈਟਰੋਲ ਪਾ ਕੇ।
ਸ਼ਰਾਰਤੀ ਅਨਸਰਾਂ ਵੱਲੋਂ ਗੱਡੀਆਂ ਦੀ ਕੀਤੀ ਗਈ ਭੰਨ ਤੋੜ।
ਉਹ ਲੈ ਗਏ ਆਪਣੀ ਕੁੜੀ ਤੇ ਇਹ ਘਰੇ ਆਣ ਕੇ ਲੜਨ ਲੱਗ ਪਿਆ।
ਪਿੰਡ 'ਚ ਫੈਲਾਇਆ ਦਹਿਸ਼ਤ ਦਾ ਮਾਹੌਲ।
ਕੱਲ ਉਹਦੇ ਪੇਕੇ ਆਏ ਆ, ਉਹਨੂੰ ਲੈ ਗਏ ਆ। ਇਹ ਸ਼ਾਮਾਂ ਨੂੰ ਸਾਡੇ ਘਰ ਆਇਆ, ਇਹ ਬਸ ਘਰੇ ਹੀ ਸਾਡੇ ਇਸ ਤਰ੍ਹਾਂ ਲੱਗ ਪਿਆ, ਕੋਠੇ ਚੜ੍ਹ ਕੇ ਨਾ ਬੜਾ ਰੋੜਾ ਚਲਾਇਆ ਇਹਨਾਂ।
ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦਾ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਘਟਨਾ ਦੀ ਸੂਚਨਾ ਮਿਲਦੇ ਹੀ police ਨੇ ਮੌਕੇ ਤੇ ਪਹੁੰਚ ਕੇ ਸਥਿਤੀ ਨੂੰ ਕੀਤਾ ਕਾਬੂ।
ਰਾਤੀ ਨੌ ਦਸ ਵਜੇ ਦੀ ਗੱਲ ਹੀ, ਡੇਢ ਵਜੇ ਤੱਕ ਲੜਾਈ ਹੁੰਦੀ ਰਹੀ। ਗੋਲੀਆਂ ਬੜੀਆਂ ਚਲਾਈਆਂ ਜੀ ਇਹਨਾਂ ਨੇ।
police ਅਧਿਕਾਰੀਆਂ ਨੇ ਦੱਸਿਆ, ਮਾਮਲੇ ਦੀ ਗੰਭੀਰਤਾ ਨੂੰ ਲੈ ਕੇ police ਫੋਰਸ ਨੂੰ ਕੀਤਾ ਤਾਇਨਾਤ।
ਵਾਲੇ ਰਾਤੀ ਇੱਕ ਇੱਕ ਦੋ ਤੋਂ ਕੰਪਲੇਂਟ ਆਈਆਂ, ਰਾਤੀਆਂ ਤਿੰਨ ਕੰਪਲੇਂਟਸ ਆਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ, ਦੰਗਾ ਹੋ ਰਿਹਾ ਵਾ, ਇੱਟ ਰੋੜਾ ਚੱਲ ਰਿਹਾ ਵਾ। ਜਾ ਕੇ ਮੌਕੇ ਤੇ ਵੇਖਿਆ, ਉੱਥੇ ਇੱਕ ਚੱਲ ਰਿਹਾ ਸੀ, ਦੋਵੇਂ ਪਾਰਟੀਆਂ ਆਪਸ ਵਿੱਚ ਚੱਲਣ ਦਾ ਸੀ ਕੰਮ ਇਹਨਾਂ ਦਾ, ਇੱਟ ਰੋੜਾ ਚੱਲਣ ਦਾ, ਫਾਇਰਿੰਗ ਹੋਣ ਦੀ। ਜਾ ਕੇ ਜੋ ਕੰਟਰੋਲ ਜਾਂ ਲਾਅ ਐਂਡ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ। ਜਿਹੜੇ ਬੰਦੇ ਰਾਤੀ ਚਾਰ ਅਰੈਸਟ ਕੀਤੇ ਆ, ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ, ਪੰਜ ਬੰਦੇ ਇਹਨਾਂ ਨੇ ਅਰੈਸਟ ਕਰ ਲਿਆ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸ਼ਬਦਾਂ ਦੀ ਤਾਕਤ The Aone Media, ਮੈਂ ਮੰਨਤ। AMRITSAR ਦੇ ਖਿਆਲਾ ਪਿੰਡ ਵਿੱਚ ਵਿਆਹ ਦੇ ਪ੍ਰਸਤਾਵ ਨੂੰ ਲੈ ਕੇ ਦੋ ਧਿਰਾਂ ਵਿੱਚ ਝਗੜਾ ਇੰਨਾ ਵੱਧ ਗਿਆ ਕਿ ਮਾਮਲਾ ਹਿੰਸਕ ਝੜਪ ਵਿੱਚ ਬਦਲ ਗਿਆ। ਜਲਦੀ ਹੀ ਦੋਵਾਂ ਧਿਰਾਂ ਨੇ ਇੱਕ ਦੂਜੇ ਤੇ ਪੱਥਰ ਸੁੱਟੇ ਅਤੇ ਹਵਾ ਵਿੱਚ ਗੋਲੀਆਂ ਵੀ ਚਲਾਈਆਂ। ਇਸ ਦੌਰਾਨ ਕੁਝ ਸ਼ਰਾਰਤੀ ਅਨਸਰਾਂ ਨੇ ਘਰਾਂ ਦੀ ਵੀ ਭੰਨਤੋੜ ਕੀਤੀ। ਇਸ ਤੋਂ ਇਲਾਵਾ ਗੱਡੀ ਦੀ ਭੰਨਤੋੜ ਕੀਤੀ ਗਈ, ਜਿਸ ਕਾਰਨ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਪੈਦਾ ਹੋ ਗਿਆ। ਪ੍ਰਾਪਤ ਜਾਣਕਾਰੀ ਅਨੁਸਾਰ ਇੱਕ ਧਿਰ ਵੱਲੋਂ ਰਿਸ਼ਤੇ ਦੀ ਪੇਸ਼ਕਸ਼ ਕੀਤੀ ਗਈ ਸੀ, ਜਿਸ ਨੂੰ ਦੂਜੀ ਧਿਰ ਨੇ ਠੁਕਰਾ ਦਿੱਤਾ। ਇਸ ਮਾਮਲੇ ਨੂੰ ਲੈ ਕੇ ਦੋਵਾਂ ਧਿਰਾਂ ਵਿੱਚ ਤਣਾਅ ਵੱਧਦਾ ਰਿਹਾ, ਜੋ ਸ਼ੁੱਕਰਵਾਰ ਸ਼ਾਮ ਨੂੰ ਹਿੰਸਕ ਰੂਪ ਵਿੱਚ ਸਾਹਮਣੇ ਆਇਆ। ਝਗੜਾ ਇੰਨਾ ਵੱਧ ਗਿਆ ਕਿ ਲੋਕ ਹਥਿਆਰਾਂ ਨਾਲ ਆਹਮੋ ਸਾਹਮਣੇ ਹੋ ਗਏ। ਘਟਨਾ ਦੀ ਸੂਚਨਾ ਮਿਲਦੇ ਹੀ ਸਥਾਨਕ police ਮੌਕੇ ਤੇ ਪਹੁੰਚ ਗਈ ਅਤੇ ਸਥਿਤੀ ਨੂੰ ਕਾਬੂ ਵਿੱਚ ਕਰ ਲਿਆ। police ਅਧਿਕਾਰੀਆਂ ਨੇ ਦੱਸਿਆ ਕਿ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਪਿੰਡ ਵਿੱਚ ਵਾਧੂ police ਫੋਰਸ ਤਾਇਨਾਤ ਕਰ ਦਿੱਤੀ ਗਈ ਹੈ। ਫਿਲਹਾਲ police ਨੇ ਦੋਵਾਂ ਧਿਰਾਂ ਵਿਰੁੱਧ ਵੱਖ-ਵੱਖ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਗਈ।
ਕੀ ਨਾਂ ਜੀ?
ਮੈਂ ਰਾਜਵਿੰਦਰ ਕੌਰ।
ਪਿੰਡ ਕਿਹੜਾ?
ਖਿਆਲਾ।
ਕੀ ਗੱਲ ਹੋਈ ਇੱਥੇ ਪਿੰਡ ਵਿੱਚ ਅੱਜ?
ਗੱਲ ਕੋਈ ਨਹੀਂ ਹੋਈ, ਇਹੀ ਗੱਲ ਹੋਈ ਕਿ ਰਿਸ਼ਤਾ ਕਰਵਾਇਆ ਸੀ ਇਹਨਾਂ ਦਾ ਤੇ ਇਹਨਾਂ ਨੇ ਛਡਵਾਇਆ ਲਾਗੋਂ, ਉਹ ਮਾਰਦੇ ਸੀ ਤੇ ਉਹਨੂੰ ਗਾਲਾਂ ਕੱਢਦਾ ਸੀ ਗੰਦੀਆਂ ਗੰਦੀਆਂ ਸਹੁਰਾ।
ਹੂੰ ਹੂੰ
ਤੇ ਉਹ ਕਹਿੰਦੇ ਕਿ ਸਹੁਰੇ ਦਾ ਕੀ ਕੰਮ ਆ ਗਾਲਾਂ ਕੱਢਣ ਦਾ, ਰਿਸ਼ਤਾ ਜੋ ਕਰਵਾਇਆ ਸੀ। ਉਹ ਕਹਿੰਦੇ ਘਰ ਵਾਲਾ ਕੱਢੇ ਭਾਵੇਂ ਨਾ ਕੱਢੇ, ਤੇ ਉਹ ਗਾਲਾਂ ਕੱਢਦਾ ਇਹੋ ਜਿਹੀਆਂ ਜਿਹੜੀਆਂ ਬੋਲਣ ਵਾਲੀਆਂ ਹੀ ਨਹੀਂ ਹੈਗੀਆਂ।
ਹੂੰ
ਇਸੇ ਗੱਲ ਤੋਂ ਲੜਾਈ ਉਹ ਘਰੇ ਉਹ ਲੈ ਗਏ ਆਪਣੀ ਕੁੜੀ ਤੇ ਇਹ ਘਰੇ ਆਣ ਕੇ ਲੜਨ ਲੱਗ ਪਿਆ।
ਹੂੰ
ਘਰੇ ਆਇਆ ਖੁਦ ਰਾਤ।
ਕੌਣ ਆਇਆ ਘਰੇ?
ਘਰੇ ਗੁਰਚਰਨ ਭਾਜੀ ਉਹਦਾ ਸਹੁਰਾ।
ਅੱਛਾ, ਤੇ ਉੱਥੇ ਤੋੜ ਭੰਨ ਕਿਹਨੇ ਕੀਤੀ ਹੈ?
ਤੋੜ ਭੰਨ ਇਹਨਾਂ ਨੇ ਸਾਰਿਆਂ ਨੇ ਕੀਤੀ। ਪਹਿਲਾਂ ਗੁਰਚਰਨ ਭਾਜੀ ਨੇ ਰੋੜਾ ਮਾਰਿਆ, ਫਿਰ ਸੁੱਖੋ ਨੇ ਮਾਰੇ, ਸੁੱਖੋ ਨੇ ਸਾਰੀ ਤੋੜ ਭੰਨ ਕੀਤੀ।
ਹੂੰ ਮੁੰਡੇ ਕਿੰਨੇ ਕੁ ਬਾਹਰੋਂ ਆਏ?
ਬਾਹਰੋਂ ਵੀਹ ਪੰਜੀ ਮੁੰਡੇ ਹੋਣੇ ਜਿਹੜੇ ਆਏ, ਦੋ ਗੱਡੀਆਂ ਆਈਆਂ।
ਹੂੰ ਤੇ ਫਿਰ ਤੁਹਾਡਾ ਨੂੰ ਕਿੰਨਾ ਕੁ ਨੁਕਸਾਨ ਹੋਇਆ ਵਾ?
ਸਾਡਾ ਗੋਲੀ ਚਲਾਈ ਇਹਨਾਂ ਨੇ, ਇਹਨਾਂ ਨੇ ਤੇ ਦਸ ਬਾਰਾਂ ਗੋਲੀਆਂ ਕੱਢੀਆਂ।
ਗੋਲੀ ਗਾਲੀ ਵੀ ਚਲਾਈ?
ਅਸੀਂ ਅਸੀਂ ਸਾਡੀ ਹੈਗੀ ਆ ਪਰ ਅਸੀਂ ਨਹੀਂ ਚਲਾਉਂਦੇ, ਇਹ ਨਜਾਇਜ਼ ਵੀ ਇਹਨਾਂ ਕੋਲ ਹੈਗੀ ਜੇ ਪਿਸਤੌਲ।
ਹੂੰ
ਕੀ
ਕਿਸ ਤਰ੍ਹਾਂ ਤੁਸੀਂ ਜਾਨ ਬਚਾਈ ਫਿਰ ਆਪਣੀ ਆਪਣੀ ਬੱਚਿਆਂ ਨਾਲ, ਪਰਿਵਾਰ ਨਾਲ?
ਬੱਚਿਆਂ ਨੇ ਇਸ ਤਰ੍ਹਾਂ ਸਾਡੇ ਪਿੰਡ ਨੇ ਸਾਰੇ ਨੇ ਸਾਡੇ ਸਾਥ ਦਿੱਤਾ।
ਹੂੰ ਕੀ ਲੱਗਦਾ ਜੇ ਕਿ ਪਿੰਡ ਵਾਲੇ ਨਾ ਤੁਹਾਡਾ ਸਾਥ ਦਿੰਦੇ, ਤੁਹਾਨੂੰ ਨੁਕਸਾਨ ਹੋ ਸਕਦਾ ਸੀ?
ਹਾਂਜੀ, ਹੋ ਸਕਦਾ ਸੀ ਕਿ ਜੇ ਪਿੰਡ ਵਾਲੇ ਨਾ ਮੰਨਦੇ ਤੇ।
ਅੱਜ police ਆਈ ਸੀ?
ਹਾਂਜੀ, police ਆਈ ਸੀ।
ਕੀ ਕੀਤੀ police ਨੇ ਕਾਰਵਾਈ ਹੁਣ?
ਹਾਂਜੀ,
police ਨੇ ਕੀ ਕਾਰਵਾਈ ਕੀਤੀ ਹੈ?
ਉਹ ਜਿਹੜੇ ਜਿਹੜੇ ਫੜੇ ਗਏ ਉਹਨਾਂ ਨੂੰ ਉਹ ਲੈ ਗਏ ਸੀ ਤੇ ਬਾਕੀ ਕਹਿੰਦੇ ਸਵੇਰੇ ਕਰਾਂਗੇ ਗੱਲ।
ਹੁਣ ਕੀ ਮੰਗ ਕਰਦੇ ਜੀ ਤੁਸੀਂ?
ਹਾਂਜੀ,
ਕੀ ਕਾਰਵਾਈ ਹੋਣੀ ਚਾਹੀਦੀ ਇਹਨਾਂ ਖਿਲਾਫ ਦੋਸ਼ੀਆਂ ਤੇ?
ਹੁਣ ਕੀ ਮੰਗ ਕਰਦੇ?
ਮੰਗ ਇਹੀ ਕਰਦੇ ਆ ਕਿ ਉਹ ਨਜਾਇਜ਼ ਹੀ ਹਰ ਵਾਰੀ ਇੱਥੇ ਬੇਗਾਨੇ ਮੁੰਡੇ ਮੰਗਾ ਲੈਂਦੇ ਆ ਤੇ ਇੱਥੇ ਆਣ ਕੇ ਤੇ ਤੋੜ ਭੰਨ ਕਰਦੇ ਆ।
ਇਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਕਾਰਵਾਈ ਇਹਨਾਂ ਤੇ ਕਰੋ ਜੇ।
ਤੁਹਾਨੂੰ ਗਾਂਹ ਵੀ ਖਤਰਾ ਵਾ?
ਹਾਂਜੀ ਹਾਂਜੀ।
ਗਾਂਹ ਵੀ ਖਤਰਾ ਇਹਨਾਂ ਬੰਦਿਆਂ ਕੋਲ?
ਤੁਹਾਡਾ?
ਮੇਰਾ ਨਾਮ ਦਲਬੀਰ ਕੌਰ।
ਕਿਹੜਾ ਪਿੰਡ ਆ?
ਇਹੋ ਹੀ ਪਿੰਡ ਆ ਮੇਰਾ। ਮੇਰਾ ਪੁੱਤ ਆ, ਮੇਰਾ ਪੁੱਤ ਖਿਆਲਾ ਕਲਾਂ।
ਕੀ ਨਾਂ ਕੀ ਨਾਂ ਪਿੰਡ ਦਾ? ਕੀ ਗੱਲ ਹੋਈ ਅੱਜ?
ਗੱਲ ਤਾਂ ਵੀਰੇ ਕੁਛ ਨਹੀਂ ਹੋਈ, ਇਹਦੇ ਮੁੰਡੇ ਨੂੰ ਇਹ ਰਿਸ਼ਤਾ ਕਰਾ ਬੈਠੇ ਆ। ਉਹ ਬਸ ਕੁੜੀ ਨੂੰ ਇਹ ਗੰਦ ਬੜੀਆਂ ਨੰਗਾ ਹੀ ਗੰਦ ਬਕਦਾ ਸੀ ਮੇਰੇ ਨਾਲ, ਇਹ ਵੀ ਹਿਸਾਬ ਨਾਲ ਮੇਰੇ ਨਾਲ ਸੱਟ ਹੋ ਜੇ, ਕਿਸ ਤਰ੍ਹਾਂ ਹੋ ਜੇ। ਕੁੜੀ ਨੇ ਆਣ ਕੇ ਮੇਰੇ ਗਾੜੀ ਸਾਡੀ ਗਾੜੀ ਰੋਣਾ ਵੀ ਬੀਬੀ ਮੈਨੂੰ ਮਾੜੀ ਆਖਣਾ ਵੇਂਦਾ ਜੇ, ਤੇ ਨਾ ਚੱਲ ਜੇ ਹੁਣ ਆ ਜਾਂਦੀ, ਅਸੀਂ ਕਿਸ ਤਰ੍ਹਾਂ ਨੂੰ ਘਰੋਂ ਬਾਹਰ ਕੱਢਦੇ।
ਹੂੰ
ਕੱਲ ਉਹਦੇ ਪੇਕੇ ਆਏ ਆ, ਉਹਨੂੰ ਲੈ ਗਏ ਆ। ਇਹ ਸ਼ਾਮਾਂ ਨੂੰ ਸਾਡੇ ਘਰ ਆਇਆ, ਆਂਦਾ ਮੈਂ ਗੱਲਬਾਤ ਕਰਨੀ। ਮੈਂ ਕਿਹਾ ਪੁੱਤ ਤੂੰ ਜਾ, ਅੱਜ ਤੂੰ ਜੇ ਸੋਫੀ ਹੋ ਕੇ ਆਏਂਗਾ ਤਾਂ ਫੇਰ ਗੱਲਬਾਤ ਕਰਾਂਗੇ।
ਹੂੰ ਹੂੰ
ਇਹ ਬਸ ਘਰੇ ਹੀ ਸਾਡੇ ਇਸ ਤਰ੍ਹਾਂ ਲੱਗ ਪਿਆ, ਕੋਠੇ ਚੜ੍ਹ ਕੇ ਨਾ ਬੜਾ ਰੋੜਾ ਚਲਾਇਆ ਇਹਨਾਂ।
ਰਾਤੀ ਕਿੰਨੇ ਵਜੇ ਦੀ ਗੱਲ ਹੈ?
ਰਾਤੀ ਨੌ ਦਸ ਵਜੇ ਦੀ ਗੱਲ ਹੀ, ਡੇਢ ਵਜੇ ਤੱਕ ਲੜਾਈ ਹੁੰਦੀ ਰਹੀ।
ਗੋਲੀ ਗਾਲੀ ਚੱਲੀ ਹੈ?
ਗੋਲੀਆਂ ਬੜੀਆਂ ਚਲਾਈਆਂ ਜੀ ਇਹਨਾਂ ਨੇ।
ਹੂੰ
ਇਹਨਾਂ ਕੋਲ ਦੋ ਪਿਸਤੌਲ ਜੀ ਇਹਨਾਂ ਕੋਲ।
ਕਿਸ ਤਰ੍ਹਾਂ ਦੀ ਜਾਨ ਬਚਾਈ ਫਿਰ ਆਪਣੀ?
ਹਾਂਜੀ, ਅਸੀਂ ਉਹ ਸਾਡੇ ਪਿਛਲਾ ਕਮਰਾ ਆ, ਪਿਛਲੇ ਸਾਡੀ ਕੋਠੀ ਆ, ਅਸੀਂ ਉੱਥੇ ਅੰਦਰ ਵੜ ਕੇ ਨਿਆਣੇ ਇੱਕ ਥਾਂ ਹੀ ਬੰਦ ਕਰਕੇ ਫਿਰ ਆਪਣੀ ਜਾਨ ਬਚਾਈ।
ਆ ਕਿੰਨਾ ਕੁ ਨੁਕਸਾਨ?
ਨੁਕਸਾਨ ਕਿੰਨਾ ਕੁ ਹੋ ਗਿਆ?
ਨੁਕਸਾਨ ਆ ਵੇਖੋ, ਆ ਵੇਖੋ ਕਿੰਨਾ ਨੁਕਸਾਨ। ਮੇਰਾ ਪੁੱਤ ਨੇ ਤੇ ਘਰ ਵੜ ਕੇ ਨਹੀਂ ਵੇਖਿਆ।
ਕਿੰਨੇ ਘੰਟੇ ਲੱਗ ਚੱਲਦੀ ਲੜਾਈ ਹੈ?
ਇਹ ਡੇਢ ਘੰਟਾ ਤੱਕ ਚੱਲਦੀ ਰਹੀ ਜੇ।
ਮੁੰਡੇ ਬਾਹਰੋਂ ਵੀ ਆਏ?
ਨ- ਉਹਨਾਂ ਨੇ ਬਾਹਰੋਂ ਮੁੰਡੇ ਮੰਗਾਏ ਜੇ, ਸਾਡੇ ਘਰ ਦੇ ਤਾਂ ਕੋਈ ਮੁੰਡਾ ਹੀ ਨਹੀਂ ਆਇਆ।
ਕਿੰਨੇ ਕੁ ਮੁੰਡੇ ਸੀ ਬਾਹਰੋਂ?
ਮੁੰਡੇ ਬੜੇ, ਦੋ ਗੱਡੀਆਂ ਭਰ ਕੇ ਆਈਆਂ ਜੇ, ਮਨ ਵਾਲੇ ਪਿੰਡੋਂ ਸਲਾਟੀ ਨੇ ਲਿਆਂਦੇ ਜੇ, ਨਾਲ ਪਿਸਤੌਲ ਚਲਾਇਆ ਜੇ। ਸਾਨੂੰ ਇਹ ਮੁਰੰਮਤ ਹੋਣਾ ਚਾਹੀਦਾ ਇਹਨਾਂ ਦਾ ਪਿਸਤੌਲ ਸਾਡੇ ਅੱਖਾਂ ਗਾੜੀ ਆਉਣਾ ਚਾਹੀਦਾ, ਕਿਸ ਤਰ੍ਹਾਂ ਨਾ ਇਹਨਾਂ ਨੂੰ ਪਿਸਤੌਲ ਮਾਰੇ, ਮੇਰੇ ਬੱਚੇ ਨਿੱਕੇ ਨਿੱਕੇ।
ਹੁਣ ਪੁਲਿਸ police ਆਈ ਰਾਤੀ ਫਿਰ?
police ਰਾਤੀ ਆਈ, ਇਹੋ ਹੀ ਆਈ ਸੀ ਆ ਜਿਹੜੀ police. ਇਹ ਰਾਤੀ ਤੇ ਸਾਡੀ ਗੱਲ ਕਰਦੇ ਸੀ, ਬੜੀ ਨੁਕਸਾਨ ਹੋ ਗਿਆ। ਪਤਾ ਨਹੀਂ ਹੁਣ ਇਹਨਾਂ ਨੂੰ ਕੀ ਹੋ ਗਿਆ, ਹੁਣ ਇਹ ਉਹਨਾਂ ਦੀ ਗੱਲ ਕਰ ਲਾ।
ਕੀ ਮੰਗ ਕਰਦੇ ਹੋ? ਕੀ ਹੋਣੀ ਹੈ?
ਹਾਂਜੀ,
ਕੀ ਮੰਗ ਕਰਦੇ ਹੋ police ਨੂੰ?
ਹੁਣ ਕੀ ਮੰਗ ਕਰਦੇ ਤੁਸੀਂ?
ਇਨਸਾਫ ਤੁਹਾਨੂੰ
ਮੰਗ ਅਸੀਂ ਇਹੋ ਕਰਦੇ ਹਾਂ ਵੀ ਮੇਰੇ ਏਡਾ ਨੁਕਸਾਨ ਕਰਾਤਾ ਮੇਰੇ ਪੁੱਤ ਦਾ। ਆ ਵੇਖੋ ਕੀ ਹਾਲ ਆ, ਵੇਖ ਲਓ ਸਾਰੇ।
ਫੌਜੀ ਦਾ।
ਦੁਬਾਰਾ ਸਟਾਰਟ ਕਰੋ। ਹਾਂਜੀ, ਕੀ ਨਾਮ ਤੁਹਾਡਾ?
ਕੁਲਬੀਰ ਕੌਰ।
ਹਾਂਜੀ, ਮਾਮਲਾ?
ਮਾਮਲਾ ਤੇ ਇਹ ਕਿ ਪੰਜਾਹ ਹਜ਼ਾਰ ਰੁਪਈਆ ਖਣੀ ਇਹਨਾਂ ਨੇ ਭਾਜੀ ਹੁਣਾਂ ਦੇਣਾ ਸੀ ਇਹਨਾਂ ਦਾ, ਤੇ ਉੱਥੋਂ ਥੋੜੀ ਜਿਹੀ ਦੀ ਗੱਲ ਛਿੜ ਗਈ, ਉਹ ਸੁਨਾਹ ਭੇਜਿਆ ਕਿਸੇ ਦੇ ਹੱਥ, ਚਾਚੇ ਸਾਡੇ ਸ਼ਹਿਰ ਵਾਲਾ ਉਹਦਾ ਸੁਨਾਹ ਭੇਜਿਆ, ਤੇ ਉਸ ਤੋਂ ਬਾਅਦ ਉਹ ਸੁਨਾਹ ਦੇ ਗਿਆ ਤੇ ਭਾਜੀ ਨੇ ਥੋੜੀ ਪੀਤੀ, ਉਹ ਚਲ ਗਿਆ ਇੱਧਰ ਪੁੱਛਣ, ਤੇ ਮੁੜ ਕੇ ਇਹ ਉਹਨੂੰ ਇਹਨਾਂ ਨੇ ਖਣੇ ਉਹਨੂੰ ਕੁੱਟਿਆ ਕਟਿਆ ਪਹਿਲਾਂ, ਫਿਰ ਇਹ ਭੱਜ ਕੇ ਆ ਕੇ ਭਾਜੀ ਬਲਜੀਤ ਫੌਜੀ ਜਿਹੜਾ ਉਹ ਆ ਕੇ ਇੱਥੋਂ ਐਕਟਿਵਾ ਲੈ ਗਿਆ, ਕਿਰਪਾਨ ਲਿਆ ਕੇ, ਤੇ ਉਸ ਤੋਂ ਬਾਅਦ ਲੜਾਈ ਸ਼ੁਰੂ ਹੋ ਗਈ।
ਹੂੰ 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 ਹੂੰ
ਉਹ ਘਰੋਂ ਐਕਟਿਵਾ ਕੱਢ ਕੇ ਲੈ ਗਿਆ, ਕਿਰਪਾਨ ਲਿਆ ਕੇ।
ਜਿਹੜੇ ਜਿਹੜੇ ਮੁੰਡੇ ਆਏ ਬਾਹਰੋਂ, ਉਹ ਕਿਹਨਾਂ ਨੇ ਬੁਲਾਏ ਸੀ ਜਿਹੜੇ ਇੱਟ ਰੋੜੇ ਚੱਲੇ ਆ, ਗੱਡੀਆਂ ਠੋਕੀਆਂ?
ਉਹ ਸਾਂਝੇ ਹੀ ਆਏ, ਇੱਕ ਦੋਵਾਂ ਦੇ ਬਰਾਬਰ ਇੱਕੋ ਜਿਹੇ ਹੀ ਆਏ ਸਭ ਦੇ,
ਦੋਵਾਂ ਦੇ ਬਰਾਬਰ ਆਏ ਆ।
ਇਹ ਕਹਿੰਦੇ ਕੋਈ ਰਿਸ਼ਤੇ ਨੂੰ ਲੈ ਕੇ ਕੋਈ ਝਗੜਾ ਹੋਇਆ ਵਾ।
ਇੱਕੋ ਜਿਹੇ ਆਏ।
ਕੋਈ ਕੁੜੀ ਦਾ ਜਿਹੜਾ ਮਾਮਲਾ ਸੀ, ਕੋਈ ਕੁੜੀ ਵਿਆਹੀ ਗਈ, ਉਹਦਾ ਵੀ?
ਨਹੀਂ ਨਹੀਂ, ਕੁੜੀ ਦਾ ਕੋਈ ਮਸਲਾ ਨਹੀਂ, ਕੁੜੀ ਦੇ ਐਵੇਂ ਝੂਠ ਮਾਰੀ ਜਾਂਦੀ ਜਾ ਕੇ। ਕੁੜੀ ਦਾ ਤੇ ਆਪਸ ਦਾ ਘਰ ਦਾ ਚ ਮਾੜਾ ਮੋਟਾ ਮੈਟਰ ਸਾਰੇ ਘਰ ਚ ਹੁੰਦਾ ਹੀ ਹੈ, ਇਹੋ ਜਿਹਾ ਨਹੀਂ ਕੋਈ ਮਸਲਾ ਹੈਗਾ ਵੀ।
ਕਹਿੰਦੇ ਗੱਲ ਹੀ ਸਾਰੀ ਉੱਥੋਂ ਹੋਈ ਕਿਉਂਕਿ ਰਿਸ਼ਤਾ ਕਰਾਇਆ ਮੋਦੀ ਨੇ।
ਨਹੀਂ ਨਹੀਂ ਨਹੀਂ, ਉਹੋ ਜੀ ਕੋਈ ਗੱਲ ਨਹੀਂ ਹੋਈ। ਗੱਲ ਬਸ ਉਹ ਪੈਸੇ ਦੀ ਹੋਈ, ਪਰ ਉਹਨਾਂ ਸਾਹ ਭੇਜਿਆ ਵਾ ਤੇ ਬਸ ਉੱਤੋਂ ਇਹ ਐਕਟਿਵਾ ਕੱਢ ਕੇ ਲੈ ਗਿਆ ਵੀ ਜੇ ਪੈਸੇ ਦੇਣੇ ਮੈਂ ਤੁਹਾਡੀ ਐਕਟਿਵਾ ਲੈ ਜਾਣੀ।
ਹੂੰ।
ਕਿਰਪਾਨ ਲਿਆ ਕੇ ਐਕਟਿਵਾ ਕੱਢ ਕੇ ਲੈ ਗਿਆ ਬਸ।
ਤੇ ਗੋਲੀਆਂ ਤੁਹਾਡੇ ਵੱਲੋਂ ਚਲਾਈਆਂ ਗਈਆਂ ਫਿਰ ਇੱਥੇ?
ਦੋਵਾਂ ਪਾਸੇ ਚੱਲੀਆਂ, ਉਧਰੋਂ ਦਨਾਲੇ ਚੱਲੀ, ਦੋਵੇਂ ਪਾਸੇ ਚੱਲੀਆਂ।
ਹੈਂ? ਤੇ ਇਧਰੋਂ ਕੀ ਚੱਲਿਆ ਪਿਸਟਲ ਨਾਲ?
ਕਿੰਨੀਆਂ ਕੁ ਗੋਲੀ ਚੱਲੀ ਰਾਤੀ?
ਹੁਣ ਇਹ ਮੈਨੂੰ ਤਾਂ ਗਿਣਤੀ ਥੋੜੀ ਹੈ ਹੁਣ ਕਿੰਨੀ ਚੱਲੀ,
ਹੂੰ, ਫਿਰ ਵੀ
ਆਈਡੀਆ ਕਿੰਨੇ ਕੁ ਫਾਇਰ ਹੋਏ ਹੋਣਗੇ?
ਮੈਨੂੰ ਨਹੀਂ ਕੋਈ ਆਈਡੀਆ, ਮੈਂ ਵੀ ਨਹੀਂ।
ਤੇ ਤੁਹਾਡੇ ਪਰਿਵਾਰ ਦੇ ਕੋਈ ਸੱਟ ਸੁੱਟ ਲੱਗੀ?
ਨਹੀਂ, ਸੱਟ ਨਹੀਂ ਕਿਸੇ ਦੇ ਲੱਗੀ। ਸੱਟ ਲੱਗੀ ਹੈ ਦੋਤੇ ਤੇ ਲੱਗੀ ਸਾਡੇ ਦੇ, ਗਿੱਟਾ ਟੁੱਟ ਗਿਆ ਉਹਦਾ।
ਅੱਛਾ ਜੀ।
ਹਾਂਜੀ।
ਕੀ ਨਾਮ ਹੈ ਜਿਨ੍ਹਾਂ ਦੇ ਸੱਟ ਲੱਗੀ ਹੈ?
ਕਿੱਥੇ ਹੋਣਾ,
ਸਲਾਤੀ।
ਕਿੱਥੇ ਆਉਣਾ ਇਸ ਤਰ੍ਹਾਂ?
ਸਲਾਤੀ ਹੈ।
ਉਹ ਹਸਪੀਟਲ ਹੈ ਮੇਰੇ ਹਿਸਾਬ ਨਾਲ।
ਅੱਛਾ।
ਹਾਂਜੀ।
ਤੇ ਹੁਣ ਪੁਲਿਸ ਕੰਪਲੇਂਟ ਕੀਤੀ ਤੁਸੀਂ ਕੋਈ?
ਪਤਾ ਨਹੀਂ, ਮੈਂ ਕਿਹਾ ਹੋਈ ਹੈ ਪੁਲਿਸ ਕੰਪਲੇਨ ਤੇ ਹੋਈ ਹੈ।
ਕੀ ਕਾਰਵਾਈ ਚਾਹੁੰਦੇ ਵੀ ਹੁੰਦੀ ਹੈ?
ਉਸ ਚੀਜ਼ ਦਾ ਮੈਨੂੰ ਨਹੀਂ ਪਤਾ, ਮੈਂ ਜੇ ਨਹੀਂ ਗਈ, ਮੈਨੂੰ ਪਤਾ ਨਹੀਂ।
ਠੀਕ। ਕੀ ਨਾਮ ਹੈ ਤੁਹਾਡਾ?
ਬਲਵੀਰ ਕੌਰ।
ਕੀ ਕਹਿਣਾ ਚਾਹੋਗੇ ਤੁਸੀਂ ਜਿਹੜਾ ਰਾਤੀ ਹਮਲਾ ਹੋਇਆ, ਕੀ ਹੋਇਆ ਤੁਹਾਡੇ ਘਰ?
ਕਹਿਣ ਆਹ ਵੇਖੋ ਹੁਣ ਤੁਹਾਡੇ ਸਾਹਮਣੇ ਹੀ ਆ, ਆ ਕੋਠੇ ਤੇ ਚੜ੍ਹ ਕੇ ਇੱਟਾਂ ਮਾਰਦੇ ਰਹੇ ਆ। ਅਸੀਂ ਭੱਜ ਕੇ ਅੰਦਰ ਵੜ ਗਏ ਆ ਤੇ ਅੱਗ ਲਾ ਦਿੱਤੀ ਇਹਨਾਂ ਨੇ ਪੈਟਰੋਲ ਪਾ ਕੇ।
ਕਿਹਨਾਂ ਨੇ ਸੁੱਟੀ ਹੈ ਪੈਟਰੋਲ ਵਾਲੀ?
ਇਹਨਾਂ ਨੇ ਸੁੱਟੀ ਆ, ਗੁਰਚਰਨ ਹੋਣੀ।
ਕੀ ਨਾਂ ਉਹਨਾਂ ਦਾ? ਅੱਛਾ, ਉਹਨਾਂ ਨੇ ਸੁੱਟੀ ਤੁਹਾਡੇ ਤੇ?
ਹਾਂਜੀ।
ਤੇ ਤੁਹਾਡੇ ਨਾਲ ਵੀ ਕੋਈ ਝਗੜਾ ਝੁਗੜਾ ਹੋਇਆ?
ਨਾ, ਸਾਡੇ ਮੁੰਡੇ ਬਾਹਰ ਆ, ਇੱਕ ਗੱਡੀ ਤੇ ਆ ਤੇ ਘਰ ਕੋਈ ਵੀ ਨਹੀਂ, ਇਹੋ ਹੀ ਬਾਪੂ ਆ ਤੁਹਾਡਾ, ਹੋਰ ਤੇ ਕੋਈ ਨਹੀਂ।
ਹੂੰ। ਇੱਟੇ ਰੋੜੇ ਵੀ ਚੱਲੇ ਗਲੀ?
ਇੱਟ ਵਟਾ ਚੱਲਿਆ, ਵੇਖੋ ਆ ਸਾਰੇ ਪਏ ਆ।
ਹੂੰ ਹੂੰ।
ਹਾਂਜੀ।
ਤੇ ਉਹਦੀ ਬੋਤਲ ਸੁੱਟੀ, ਉਹ ਕਿਹਨੇ ਸੁੱਟੀ ਹੈ?
ਉਹ ਵੀ ਉਹਨਾਂ ਸੁੱਟੀ ਆ ਤੇਲ ਪਾ ਕੇ।
ਪੈਟਰੋਲ ਵਾਲਾ ਬੰਬ ਬਣਾਇਆ?
ਹਾਂਜੀ ਹਾਂਜੀ।
ਕੀ ਬਣਾਇਆ?
ਬੰਬ ਹੀ ਆ ਬਣਾ ਕੇ ਤੇ ਸੁੱਟਿਆ ਉਹਨਾਂ ਨੇ।
ਪੈਟਰੋਲ ਵਾਲਾ।
ਹਾਂਜੀ।
ਤੇ ਕਿੰਨਾ ਕੁ ਨੁਕਸਾਨ, ਕਿੰਨਾ ਕੁ ਧਮਾਕਾ ਹੋਇਆ ਜਿੱਲੇ ਡਿੱਗਾ?
ਦਸ ਦਸ ਵਜੇ ਤੱਕ, ਅੱਠ ਵਜੇ ਤੋਂ ਲਾ ਕੇ ਦਸ ਵਜੇ ਤੱਕ ਇਹ ਲੱਗੇ ਰਹੇ ਆ।
ਹੂੰ।
ਹੂੰ।
ਹਾਂਜੀ।
ਤੇ ਕਿੰਨੇ ਕੁ ਇੱਟੇ ਰੋੜੇ ਚੱਲੇ ਆ?
ਵਾਧੂ ਚੱਲੇ ਆ।
ਗੋਲੀ ਗੋਲੀ ਵੀ ਚੱਲੀ ਹੈ?
ਹਾਂਜੀ, ਗੋਲੀ ਵੀ ਚੱਲੀ ਆ।
ਉਹ ਕਿਹਨਾਂ ਨੇ ਚਲਾਈ ਹੈ?
ਉਹ ਵੀ ਇਹਨਾਂ ਚਲਾਈ ਆ।
ਕੀ ਨਾਂ ਉਹਨਾਂ ਦਾ?
ਇਹੋ ਹੀ ਆ ਗੁਰਚਰਨ ਹੋਣੀ, ਸੁੱਖ ਹੋਣੀ, ਬਤਾਰੀ ਹੋਣੀ।
ਅੱਛਾ।
ਇਹ ਬਸ ਇਹੋ ਹੀ ਹੋਇਆ।
ਤੁਹਾਡੇ ਘਰ ਵੀ ਨੁਕਸਾਨ ਹੋਇਆ ਵਾ? ਅੱਛਾ।
ਹਾਂਜੀ। ਇਹ।
ਹਾਂਜੀ ਸਰ, ਕੀ ਇਹ ਮਾਮਲਾ ਜਿਹੜਾ ਪਿੰਡ ਖਵਾਲੇ ਜੀ ਰਾਤੀ ਝਗੜਾ ਆਇਆ?
ਕੋਲੇ ਰਾਤੀ ਇੱਕ ਇੱਕ ਦੋ ਤੋਂ ਕੰਪਲੇਂਟ ਆਈਆਂ, ਰਾਤੀਆਂ ਤਿੰਨ ਕੰਪਲੇਂਟਸ ਆਈਆਂ ਆਨਲਾਈਨ ਵੀ ਫਾਇਰਿੰਗ ਹੋ ਰਹੀ ਆ, ਦੰਗਾ ਹੋ ਰਿਹਾ ਵਾ, ਇੱਟ ਰੋੜਾ ਚੱਲ ਰਿਹਾ ਵਾ। ਜਾ ਕੇ ਮੌਕੇ ਤੇ ਵੇਖਿਆ, ਉੱਥੇ ਇੱਕ ਚੱਲ ਰਿਹਾ ਸੀ, ਦੋਵੇਂ ਪਾਰਟੀਆਂ ਆਪਸ ਵਿੱਚ ਚੱਲਣ ਦਾ ਸੀ ਕੰਮ ਇਹਨਾਂ ਦਾ, ਇੱਟ ਰੋੜਾ ਚੱਲਣ ਦਾ, ਫਾਇਰਿੰਗ ਹੋਣ ਦੀ। ਜਾ ਕੇ ਜੋ ਕੰਟਰੋਲ ਜਾਂ ਲਾਅ ਐਂਡ ਆਰਡਰ ਨੂੰ ਜਾ ਕੇ ਮੇਨਟੇਨ ਕੀਤਾ। ਜਿਹੜੇ ਬੰਦੇ ਰਾਤੀ ਚਾਰ ਅਰੈਸਟ ਕੀਤੇ ਆ, ਇੱਕ ਸਵੇਰੇ ਮਾਰਨਿੰਗ ਦਾ ਅਰੈਸਟ ਕੀਤਾ, ਪੰਜ ਬੰਦੇ ਇਹਨਾਂ ਨੇ ਅਰੈਸਟ ਕਰ ਲਿਆ। ਬਾਕੀ ਇਹਨਾਂ ਨੇ ਰਾਤੀ ਐਫ ਆਈ ਆਰ ਦਰਜ ਕਰਤੀ ਹੈ। ਬਾਕੀ ਜਿਹੜੀ ਬਣਦੀ ਕਾਰਵਾਈ ਹੈ ਜਿਹੜੀ ਉਹ ਜੋ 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 ਤੱਥਾਂ ਦੇ ਆਧਾਰ 'ਤੇ ਸਾਹਮਣੇ ਆਊਗੀ, ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਵੇਗੀ।
ਸਰ, ਝਗੜੇ ਦਾ ਕਾਰਨ ਕੀ ਦੱਸਿਆ ਗਿਆ ਜੀ?
ਝਗੜੇ ਦਾ ਪੈਸੇ ਦਾ ਕੋਈ ਲੈਣ ਦੇਣ ਹੈ ਜੀ, ਪੈਸੇ ਦਾ ਕੋਈ ਲੈਣ ਦੇਣ ਆ ਕੋਈ ਉਹਨਾਂ ਦਾ, ਬਲਜੀਤ ਸਿੰਘ ਹੁਣਾਂ ਦਾ, ਗੁਰਚਰਨ ਸਿੰਘ ਹੁਣਾਂ ਦਾ ਕੋਈ ਲੈਣ ਦੇਣ ਪੈਸੇ ਦਾ, ਉਹਦੇ ਵਿੱਚ ਉਹਦੇ ਕਰਕੇ ਜਿਹੜਾ ਸਾਰਾ ਕੁਝ ਡਿਸਪਿਊਟ ਹੋਇਆ ਤੇ ਬਾਹਰੋਂ ਬੰਦੇ ਜਿਹੜੇ ਬਾਹਰੋਂ ਆਏ ਉਹ ਸਾਰੇ ਰਾਉਂਡ ਅਪ ਕਰ ਲਏ ਗਏ ਆ।
ਹੂੰ। ਹੂੰ।
ਹੋਰ ਵੀ ਵੇਖ ਰਹੇ ਆ, ਜਿਹੜੇ ਕਿ ਹੋਰ ਕੋਈ ਬਾਹਰੋਂ ਆਏ ਹੋਣਗੇ, ਬਾਅਦ ਦੀ ਜਿਹੜੀ ਕਾਰਵਾਈ ਉਹਨਾਂ ਤੇ ਕੀਤੀ ਜਾਏਗੀ।
ਤੇ ਗੋਲੀ ਗਾਲੀ ਚੱਲੀ ਗਈ?
ਹਾਂਜੀ ਹਾਂਜੀ, ਫਾਇਰ ਹੋਏ ਆ, ਉਹਦੇ 'ਚ ਬਤ- ਮੁਤਾਬਿਕ ਰੌਂਦ ਵੀ ਮਤਲਬ ਖੋਲ ਤੇ ਇੱਕ ਦੂਜਾ ਜਿੰਦਾ ਰੌਂਦ ਵੀ ਮਿਲਿਆ ਵਾ ਜੀ।
ਹੂੰ।
ਉਹ ਪਰਚਾ ਇਹ ਜਿਹੜਾ ਦੰਗਾ ਫੈਲਾਉਣ ਦਾ ਇੱਕ ਸੌ ਸੱਠ, ਇੱਕ ਸੌ ਇਹ ਇੱਕ ਸੌ ਨੱਬੇ ਦਿੱਤਾ, ਇੱਕ ਸੌ ਨੱਬੇ ਬੀ ਐਨ ਐਸ, ਇੱਕ ਸੌ ਇਕਾਨਵੇਂ, ਪੱਚੀ ਚੁੰਜਾ ਉਨਾਹਠ, ਤਿੰਨ ਸੌ ਛੱਤੀ ਹਵਾਈ ਫਾਇਰ ਦਾ, ਇੱਕ ਸੌ ਪੱਚੀ ਬੀ ਐਨ ਐਸ, ਇਹਦੇ ਮੁਤਾਬਕ ਐਫ ਆਈ ਆਰ ਦਰਜ ਕੀਤੀ ਗਈ ਹੈ।
ਤੇ ਕਿਹੜੀ ਧਾਰਾ ਪਰਚਾ ਦਰਜ ਕੀਤਾ ਗਿਆ? ਕਿੰਨੇ ਬੰਦੇ ਅਰੈਸਟ ਹੋਏ ਤੇ ਕਿੰਨੇ ਬੰਦੇ ਹਜੇ ਭਗੌੜੇ ਨੇ?
ਤੇਰਾਂ ਬੰਦੇ ਤੇ ਐਫ ਆਈ ਆਰ ਦਰਜ ਕੀਤੀ ਗਈ ਹੈ ਬਾਈ ਨੇਮ, ਬਾਕੀ ਹਾਲੇ ਅਣਪਛਾਤੇ ਆ, ਉਹ ਵੇਖ ਲੈਣੇ, ਜੋ ਜਿੱਦਾਂ ਟਰੇਸ ਹੁੰਦੇ ਗਏ ਉੱਦਾਂ ਦਾ ਜੋ ਨਾਲ ਨਾਲ ਕੀਤੇ ਜਾਣਗੇ। ਪੰਜ ਬੰਦੇ ਅਰੈਸਟ ਕਰ ਲਏ, ਚਾਰ ਰਾਤੀ ਮੌਕੇ ਤੇ ਅਰੈਸਟ ਕਰ ਲਏ ਸੀ ਤੇ ਇੱਕ ਰਾਤ ਸਵੇਰੇ ਮਾਰਨਿੰਗ 'ਚ ਅਰੈਸਟ ਕੀਤਾ।
ਠੀਕ।
ਸਰ, ਇੱਕ ਰਿਸ਼ਤੇ ਦੀ ਗੱਲ ਕੀਤੀ ਜਾ ਰਹੀ ਹੈ ਕਿ ਰਿਸ਼ਤਾ ਕਰਵਾਇਆ ਸੀ, ਉਸ ਨੂੰ ਲੈ ਕੇ
ਇਹਦੇ ਸੱਟ ਸੱਟ
ਕੋਈ ਸਰ ਆਇਆ ਕੋਈ ਮਾਮਲੇ ਸਾਹਮਣੇ ਸਰ?
ਵੀ ਰੰਜਿਸ਼ ਚੱਲ ਰਹੀ।
ਨਹੀਂ ਨਹੀਂ ਨਹੀਂ, ਉਹ ਇੱਕ ਬਸ ਇੱਕ ਮੁੱਦਾ ਬਣਾਇਆ ਜਾ ਰਿਹਾ, ਉਹ ਗੱਲ ਉਹਦੀ ਕੋਈ ਨਹੀਂ ਹੈ ਜੀ। ਪੈਸੇ ਦਾ ਲੈਣ ਦੇਣ ਆ ਉਹਦੇ, ਉੱਥੇ ਵੀ ਪਿੰਡੋਂ ਵੀ ਵੈਰੀਫਾਈ ਕਰ ਸਕਦੇ ਤੁਸੀਂ।
ਹੂੰ।
ਸਰ, ਇਹ ਪੈਸਾ ਕਿਹੜਾ ਸੀ ਸਰ ਲੈਣ ਵਾਲਾ?
ਪੈਸੇ ਸਰ ਉਹ ਤਾਂ ਆਪਸ ਦੇ ਕੋਈ ਲੈਣ ਦੇਣ ਵਾਲੇ ਪੈਸੇ ਸੀ, ਇਹਨਾਂ ਦੇ ਪੈਸੇ ਤੇ ਲੈ।
ਠੀਕ ਹੈ।
ਕੋਈ ਸੱਟਾਂ ਸੁੱਟਾਂ ਤਾਂ ਨਹੀਂ ਲੱਗੀਆਂ ਕਿਸੇ ਦੇ?
ਨਹੀਂ, ਸੱਟ ਸੁੱਟ ਦਾ ਸਾਰਾ ਬਚਾਅ ਹੀ ਹੈ, ਸੱਟ ਸੁੱਟ ਕਿਸੇ ਦੇ ਨਹੀਂ ਲੱਗੀ। ਬਸ ਇਹ ਹੈ ਵੀ ਇੱਕ ਮਾਹੌਲ ਇਹਨਾਂ ਨੇ ਪੈਂਡਿੰਗ ਮਾਹੌਲ ਇੱਕ ਕ੍ਰੀਏਟ ਕਰਤਾ ਸੀ, ਜਿਹਦੇ ਵਿੱਚ ਇਹ ਦਹਿਸ਼ਤ ਜੀ ਪਿੰਡ ਦੇ ਵਿੱਚ ਫੈਲ ਗਈ।
ਕਲੀਅਰ ਕੀਤਾ ਗਿਆ।
ਉਹ ਚੀਜ਼ ਨੂੰ ਸਾਰੇ ਨੂੰ ਕੰਟਰੋਲ ਕੀਤਾ ਗਿਆ, ਰਾਤ ਹੀ ਕੰਟਰੋਲ ਕਰ ਲਿੱਤਾ ਗਿਆ।
ਤੇ ਘਰਾਂ ਦੇ ਵਿੱਚ ਵੀ ਸਰ ਕੋਈ ਤੋੜ ਭੰਨ ਹੋਈ?
ਹਾਂਜੀ ਹਾਂਜੀ, ਘਰਾਂ 'ਚ ਤੋੜ ਭੰਨ ਭੰਨ ਹੋਈ ਹੈ ਜੀ, ਗੱਡੀ ਵੀ ਤੋੜ ਭੰਨ ਹੋਈ ਹੈ, ਘਰ ਤੇ ਵੀ ਤੋੜ ਭੰਨ ਹੋਈ ਹੈ। ਉਹ ਜਿੱਦਾਂ ਸਾਰੀ ਵੀਡੀਓ ਫੁਟੇਜ ਕੀਤੀ ਗਈ ਹੈ, ਸਾਡੀ ਐਪ ਹੈ ਗਵਰਨਮੈਂਟ ਦੀ, ਉਹਦੇ 'ਚ ਐਪ 'ਚ ਸਾਰੀ ਅਪਲੋਡ ਕੀਤੀ ਗਈ ਹੈ। ਜੋ ਜੋ ਕੁਝ ਹੋਇਆ ਸਾਰਾ ਕੁਝ ਇਕੱਲੇ ਇਕੱਲੇ ਦਾ ਬਰੀਫ ਲਿਖਿਆ ਗਿਆ।
ਠੀਕ।